ਅਕਸਰ ਜਦੋਂ ਅਸੀਂ ਅੱਜ ਦੇ ਨੌਜਵਾਨਾਂ ਨੂੰ ਵੇਖਦੇ ਹਾਂ, ਅਭਿਆਸ ਦੀ ਘਾਟ ਲੱਗਦੀ ਹੈ। ਆਖਰ ਇੱਕੋ ਦਮ ਹਾਰਮੋਨੀਅਮ ਤੋਂ ਤੰਤੀ ਸਾਜ਼ਾਂ ਵੱਲ ਕਿਵੇਂ ਆਏ? ਕੀ ਜਲਦੀ ਕੀਰਤਨੀਆਂ ਬਣਨ ਵਾਸਤੇ ਇਕੱਲਾ ਹਾਰਮੋਨੀਅਮ ਤੱਕ ਹੀ ਸੀਮਤ ਹੈ ਜਾਂ ਫਿਰ ਅਗਲੇ ਤੰਤੀ ਸਾਜ਼ਾਂ ਵੱਲ ਵੀ ਵਧਣਾ ਪਏਗਾ? ਪ੍ਰਧਾਨਤਾ ਹਮੇਸ਼ਾ ਸ਼ਬਦ ਦੀ ਹੋਣੀ ਚਾਹੀਦੀ ਹੈ, ਇੰਸਟਰੂਮੈਂਟ ਸੰਗੀਤ ਦੂਜੇ ਨੰਬਰ ਤੇ ਹੈ। ਪਰੰਤੂ ਫਿਰ ਵੀ ਕਈ ਵਾਰ ਕੀਰਤਨ ਕਰਦੇ ਕਰਦੇ ਇੰਨੇ ਕੁ ਵਹਿ ਵੀ ਚਲੇ ਜਾਂਦੇ ਆ, ਉਹ ਸ਼ਬਦ ਦੀ ਪ੍ਰਧਾਨਤਾ ਨੂੰ ਦੂਜੇ ਨੰਬਰ ਤੇ ਰੱਖ ਕੇ ਸੰਗੀਤ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ। ਤੰਤੀ ਸਾਜ਼ਾਂ ਨੂੰ ਉਹੀ ਪਹਿਚਾਣ ਸਕਦਾ ਜਿਹਦੀ ਰਾਗਾਂ ਤੇ ਪਕੜ ਹੋਵੇ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅਕਸਰ ਜਦੋਂ ਅਸੀਂ ਗੱਲ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਨੂੰ ਘਰ ਘਰ ਪਹੁੰਚਾਉਣ ਦੀ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਦੀ, ਤੇ ਸਾਡੀ ਨਿਗਾਹ ਜਾਂਦੀ ਹੈ ਪ੍ਰਚਾਰਕਾਂ ਦੇ ਵੱਲ, ਗੁਰੂ ਘਰ ਦੇ ਕੀਰਤਨੀਆਂ ਦੇ ਵੱਲ, ਗੁਰੂ ਘਰ ਦੇ ਕਥਾਵਾਚਕਾਂ ਦੇ ਵੱਲ। ਆਖਰ ਉਹ ਸਟੱਡੀ ਕਰਦੇ ਕਿਵੇਂ ਨੇ, ਕਿਵੇਂ ਸ਼ਬਦਾਂ ਨੂੰ ਕੰਠ ਕਰਦੇ ਨੇ, ਕਿਵੇਂ ਇਤਿਹਾਸ ਦੀਆਂ ਕਿਤਾਬਾਂ ਨੂੰ ਕੰਠ ਕਰਦੇ ਨੇ, ਤਾਂ ਜੋ ਸੰਗਤ ਦੇ ਵਿੱਚ Gurbani ਦੀ ਗੱਲ, ਸ਼ਬਦਾਂ ਦੀ ਗੱਲ ਕੀਤੀ ਜਾ ਸਕੇ, ਇਤਿਹਾਸ ਦੀ ਗੱਲ ਕੀਤੀ ਜਾ ਸਕੇ। ਕਿੰਨਾ ਕੁ ਲੰਬਾ ਸਮਾਂ ਅਭਿਆਸ ਕਰਦੇ ਨੇ, ਇਹ ਅਸੀਂ ਉਹਨਾਂ ਦੀ ਸਟੇਜ ਤੇ ਬੈਠੇ ਪਕੜ ਨੂੰ ਵੇਖ ਲੈਂਦੇ ਹਾਂ। ਸੋ ਅੱਜ ਜਿਹੜੀ ਸ਼ਖਸੀਅਤ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਸਿੱਖ ਪੰਥ ਦੀ ਉਹ ਨੌਜਵਾਨ ਸ਼ਖਸੀਅਤ, ਇੱਕ ਨਹੀਂ ਅਨੇਕਾਂ ਸ਼ਬਦ Gurbani ਦੇ ਕੰਠ ਕੀਤੇ, ਸਤਿਗੁਰਾਂ ਦੀ ਇਲਾਹੀ ਬਾਣੀ ਕੰਠ ਕੀਤੀ, ਤੇ ਜਦੋਂ ਬਾਣੀ ਕੰਠ ਤੋਂ ਬਾਅਦ ਤੰਤੀ ਸਾਜ਼ਾਂ ਤੇ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦਾ ਨਾਮ ਹੀ ਪੈ ਗਿਆ Bhai Binder Singh Ji ਤੰਤੀ ਸਾਜ਼ਾਂ ਵਾਲੇ। ਆਖਰ ਇਹਨਾਂ ਦੀ ਪਹਿਚਾਨ ਹੈ ਕੀ? Waheguru ਜੀ ਕਾ ਖਾਲਸਾ, Waheguru ਜੀ ਕੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਤੁਹਾਡੀ ਮਿਹਨਤ ਨੂੰ ਸਲਾਮ, ਸੱਚਮੁੱਚ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ ਤੁਹਾਡੇ ਤੇ। ਅਕਸਰ ਜਦੋਂ ਅਸੀਂ ਅੱਜ ਦੇ ਨੌਜਵਾਨਾਂ ਨੂੰ ਵੇਖਦੇ ਹਾਂ, ਅਭਿਆਸ ਦੀ ਘਾਟ ਲੱਗਦੀ ਹੈ, ਪਰੰਤੂ ਸਿੱਖ ਪੰਥ ਦੇ ਵਿੱਚ ਇੱਕ ਨਹੀਂ ਅਨੇਕਾਂ ਨੌਜਵਾਨ ਜਿਹੜੇ ਕੀਰਤਨੀਏ ਬਣਨਾ ਚਾਹੁੰਦੇ ਨੇ। ਤੁਹਾਡੀ ਸ਼ੁਰੂਆਤ ਕਿਵੇਂ ਹੋਈ, ਕਿਵੇਂ ਇਸ ਪਾਸੇ ਆਏ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜੇ ਅਸੀਂ ਕੀਰਤਨ ਦੀ ਸ਼ੁਰੂਆਤ ਦੀ ਗੱਲ ਕਰ ਲਈਏ ਤਾਂ ਜਦੋਂ ਤੱਕ ਦਸ਼ਮੇਸ਼ ਪਿਤਾ, ਕਲਗੀਧਰ ਪਿਤਾ, ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਬਖਸ਼ਿਸ਼ ਨਹੀਂ ਹੋ ਸਕਦੀ, ਉਦੋਂ ਤੱਕ ਅਸੀਂ Gurbani ਨੂੰ ਨਹੀਂ ਸਮਝ ਸਕਦੇ।
ਬਿਲਕੁਲ
ਸਮਝਣਾ ਬਹੁਤ ਦੂਰ ਦੀ ਗੱਲ, ਅਸੀਂ ਉਦੋਂ ਤੱਕ Gurbani ਤੱਕ ਪਹੁੰਚ ਨਹੀਂ ਕਰ ਸਕਦੇ। ਮਹਾਰਾਜ ਦੀ ਬੇਅੰਤ ਮਿਹਰ ਹੈ, ਦਾਸ 'ਤੇ ਤਰਸ ਹੈ ਮਹਾਰਾਜ ਜੀਆਂ ਦਾ, ਜੋ ਮਹਾਰਾਜ ਜੀ ਨੇ ਆਪਣੇ ਕੀਰਤਨ ਵੱਲ ਦਾਸ ਦਾ ਰੁਝਾਨ ਪਾਇਆ ਹੋਇਆ ਹੈ ਅਤੇ ਹਮੇਸ਼ਾ ਪਾ ਕੇ ਰੱਖਣ। ਅਰਦਾਸ ਹੈ ਮਹਾਰਾਜ ਇਸੇ ਤਰ੍ਹਾਂ ਜੋੜੀ ਰੱਖਣ।
ਇਹ ਵੀ ਵੇਖਣ ਨੂੰ ਮਿਲਦਾ ਹੈ ਤੁਹਾਡੇ ਪਰਿਵਾਰ ਵਿੱਚ ਪਹਿਲਾਂ ਕੋਈ ਗੁਰੂ ਨਾਨਕ ਦੇ ਘਰ ਦਾ ਰਾਹੀ ਨਹੀਂ ਸੀ, ਤੁਸੀਂ ਕਿਸੇ ਹੋਰ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ, ਤੁਹਾਡੇ ਬਜ਼ੁਰਗ ਕਿਸੇ ਹੋਰ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ।
ਹਾਂਜੀ,
ਇੱਕੋ ਦਮ ਤੁਹਾਡੇ ਤੇ ਮਿਹਰ ਹੋਈ, ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਆਏ, ਸਿੱਖ ਪੰਥ ਵਿੱਚ ਆਏ, ਖੰਡੇ ਬਾਟੇ ਦੀ ਪੋਲ ਗ੍ਰਹਿਣ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਰਾਹੀ ਬਣੇ।
ਕਿ ਕਿਵੇਂ ਚਿਣਕ ਲੱਗੀ ਕਿ ਮੈਂ ਕੀਰਤਨੀਆ ਹੀ ਬਣਨਾ ਹੈ?
ਰੋਜ਼ਾਨਾ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਤੋਂ ਕੀਰਤਨ ਲਾਈਵ ਆਉਂਦਾ ਹੁੰਦਾ ਸੀ ਅਤੇ ਪਹਿਲਾਂ ਜਿਵੇਂ ਹਿੰਦੀ ਵਿੱਚ ਸ਼ਬਦ ਜਾਂ ਹਿੰਦੀ ਵਿੱਚ ਭਜਨ ਕਹਿ ਲਈਏ, ਉਹ ਹਾਰਮੋਨ ਹਾਂਜੀ ਹਾਰਮੋਨੀਅਮ 'ਤੇ ਗਾਉਂਦੇ ਹੁੰਦੇ ਸੀ ਸਤਸੰਗ ਵਿੱਚ ਜਾ ਕੇ, ਹੈ ਨਾ, ਉਸ ਉੱਥੇ ਗਾ ਰਹੇ ਸੀ।
ਜੀ, ਉਹ ਤੁਸੀਂ ਪਹਿਲੇ ਗਾਉਂਦੇ ਹੁੰਦੇ ਸੀ।
ਫਿਰ ਹੌਲੀ ਹੌਲੀ ਦਰਬਾਰ ਸਾਹਿਬ ਦਾ ਕੀਰਤਨ ਸੁਣਨਾ ਪਸੰਦ ਹੋਇਆ, ਮਨ ਨੂੰ ਸਕੂਨ ਮਿਲਦਾ ਸੀ ਕਿਉਂਕਿ ਜੋ ਦਰਬਾਰ ਸਾਹਿਬ ਰੋਜ਼ਾਨਾ ਸੱਚਖੰਡ ਤੋਂ ਲਾਈਵ ਚੱਲਦਾ ਸੀ ਅਤੇ ਮਨ ਦੀ ਇੱਛਾ ਸੀ ਵੀ ਕੀਰਤਨ ਅਸਲ 'ਚ ਜੋ ਸਕੂਨ ਦਿੰਦਾ ਉਹ ਕੀਰਤਨ ਆ।
ਕਿਆ ਬਾਤ, ਬਹੁਤ ਖੂਬ।
ਅਤੇ ਇਸ ਕਰਕੇ ਮਨ ਦੀ ਇੱਛਾ ਸੀ ਵੀ ਜਿਵੇਂ ਦਰਬਾਰ ਸਾਹਿਬ ਕੀਰਤਨ ਹੋ ਰਿਹਾ, ਉਹ ਸ਼ੈਲੀ ਅਨੁਸਾਰ ਪੁਰਾਤਨ ਮਰਿਆਦਾ ਵਿੱਚ ਕੀਰਤਨ ਦੀ ਸਿੱਖਿਆ ਲਈ ਜਾਵੇ।
ਤੁਹਾਡੀ ਇਸ ਪਕੜ ਤੋਂ, ਤੁਹਾਡੇ ਇਸ ਅਭਿਆਸ ਤੋਂ ਪਤਾ ਲੱਗਦਾ ਤੁਸੀਂ ਚੰਗੀ ਉਸਤਾਦਾਂ ਦੀ ਸੰਗਤ ਮਾਣੀ ਹੈ। ਜੇਕਰ ਮੈਂ ਰਮਤਾ ਵਾਲੇ ਦੌਰ ਦੀ ਗੱਲ ਕਰਾਂ, ਹਜੇ ਤੁਹਾਡੀ ਉਮਰ ਇੰਨੀ ਲੱਗਦੀ ਨਹੀਂ, ਕਿਸੇ ਉਮਰ ਦੇ ਵਿੱਚ ਤੁਸੀਂ ਪਹਿਲਾ ਉਸਤਾਦ ਧਾਰਨ ਕਰ ਲਿਆ ਸੀ ਕਿ ਮੈਂ ਅੱਜ ਤੋਂ ਬਾਅਦ ਇਸ ਉਸਤਾਦ ਦੇ ਮਗਰ ਲੱਗ ਕੇ Gurbani ਕੀਰਤਨ ਦਾ ਅਭਿਆਸ ਕਰਨਾ?
ਹਾਂਜੀ, ਸਭ ਤੋਂ ਪਹਿਲਾਂ ਜਦੋਂ ਮੇਰੀ ਪੰਜ ਕੁ ਸਾਲ ਦੀ ਉਮਰ ਸੀ, ਮੈਨੂੰ ਕੰਨਾਂ ਵਿੱਚ ਹੈੱਡਫੋਨ ਲਾ ਕੇ ਸੰਗੀਤ ਦਾ ਬਹੁਤ ਰੁਝਾਨ ਸੀ, ਸ਼ੁਰੂ ਤੋਂ ਸੁਣਦੇ ਰਹੇ ਹਾਂ ਅਤੇ ਘਰ ਵਿੱਚ ਕੋਈ ਪਰਿਵਾਰ ਵਿੱਚ ਨਹੀਂ ਸੰਗੀਤ ਨਾਲ ਜੁੜਿਆ ਹੋਇਆ, ਪਰੰਤੂ ਮਹਾਰਾਜ ਵੱਲੋਂ ਮਿਹਰ ਹੀ ਸ਼ੁਰੂ ਤੋਂ ਆ ਵੀ ਚਲੋ ਕੀਰਤਨ ਦਾ ਮਤਲਬ ਸੰਗੀਤ ਦਾ ਬਹੁਤ ਜ਼ਿਆਦਾ ਮਤਲਬ ਪ੍ਰੇਮ ਸੀ ਸੰਗੀਤ ਨਾਲ।
ਜੀ
ਇਸ ਕਰਕੇ ਸੁਣ ਸੁਣ ਕੇ ਬਸ ਸਿੱਖੇ ਸੀਗੇ। ਉਸ ਤੋਂ ਬਾਅਦ ਸੋਚਿਆ ਵੀ ਹਾਰਮੋਨੀਅਮ 'ਤੇ ਹਾਰਮੋਨੀਅਮ ਸਿੱਖਣਾ ਜ਼ਰੂਰੀ ਆ, ਕਿਉਂਕਿ ਗਾਉਣਾ ਅਤੇ ਹਾਰਮੋਨੀਅਮ ਸਿੱਖਣਾ ਬਹੁਤ ਜ਼ਰੂਰੀ ਆ। ਇਸ ਕਰਕੇ ਸਾਡੇ ਮਾਛੀਵਾੜਾ ਸਾਹਿਬ ਦੋ ਬ੍ਰਦਰ ਗਾਉਂਦੇ ਨੇ, ਪ੍ਰੀਤ ਬ੍ਰਦਰ ਕਹਿ ਕਹਿੰਦੇ ਉਹਨਾਂ ਨੂੰ, ਸੱਭਿਆਚਾਰਕ ਮੇਲੇ 'ਤੇ ਫੋਕ ਸਿੰਗਿੰਗ ਕਰਦੇ ਆ ਅਤੇ ਉਹਨਾਂ ਨੂੰ ਉਹ ਮੇਰੇ ਬ੍ਰਦਰ ਨਾਲ ਪੜ੍ਹੇ ਹੋਏ ਸੀ ਅਤੇ ਉਹਨਾਂ ਨੂੰ ਆਖਿਆ, ਬ੍ਰਦਰ ਨੇ ਬੇਨਤੀ ਕੀਤੀ ਵੀ ਸਿੰਘ ਨੂੰ ਆਪਾਂ ਹਾਰਮੋਨੀਅਮ 'ਤੇ ਹੱਥ ਰਖਵਾਉਣਾ, ਅਤੇ ਉਹਨਾਂ ਨੇ ਮੈਨੂੰ ਸਰਗਮਾਂ ਵਗੈਰਾ ਕਰਾਈਆਂ ਅਤੇ ਅਭਿਆਸ ਕਰਵਾਇਆ।
ਜੀ ਜੀ,
ਚਲੋ ਵਾਜੇ 'ਤੇ ਫਿਰ ਥੋੜ੍ਹਾ ਬਹੁਤਾ ਸਿੱਖਿਆ, ਪੰਜ ਛੇ ਮਹੀਨੇ ਉਹਨਾਂ ਕੋਲ ਲਾਏ, ਹੈ ਨਾ। ਉਸ ਤੋਂ ਬਾਅਦ ਫਿਰ ਯੂਟਿਊਬ ਤੋਂ ਦੇਖ ਦੇਖ ਕੇ ਕੋਈ ਸ਼ਬਦ ਕੱਢਣ ਦਾ ਪ੍ਰਯਾਸ ਕਰਨਾ ਅਤੇ ਫਿਰ ਜੇ ਜਦੋਂ ਅਸੀਂ ਸਕੂਲੇ ਜਾਂਦੇ ਸੀ, ਸਕੂਲੇ ਪ੍ਰੇਅਰ ਹੁੰਦੀ ਸੀ, ਪ੍ਰੇਅਰ ਦੇ ਵਿੱਚ ਕੋਸ਼ਿਸ਼ ਕੀਤੀ ਵੀ ਪ੍ਰੇਅਰ ਹੋਰ ਤਾਂ ਰਹੀ ਹੈ, ਪਰੰਤੂ ਜੇ ਜਿਵੇਂ ਕੀਰਤਨ ਹੁੰਦਾ ਵਾਜੇ ਅਤੇ ਤਬਲੇ ਨਾਲ, ਉਸ ਤਰ੍ਹਾਂ ਹੋਵੇ ਤਾਂ ਹੋਰ ਆਨੰਦ ਬਣ ਜੇ ਅਤੇ ਬੱਚੇ ਵੀ ਪਿੱਛੇ ਬੋਲਣ, ਹੈ ਨਾ, ਅਤੇ ਕੀਰਤਨ ਵਰਗਾ ਮਤਲਬ ਜੋ ਪ੍ਰੇਅਰ ਕੀਰਤਨ ਵਾਂਗ ਹੋਵੇ, ਕਿਉਂਕਿ ਸ਼ਬਦ ਤਾਂ ਉੱਥੇ ਦੇਸ਼ ਬਾਬਰ ਮੋਹਿ ਪੜ੍ਹਦੇ ਹੈ ਅਤੇ ਜੋ ਮੰਗੇ ਠਾਕੁਰ ਆਪਣੇ 'ਤੇ ਸੋਈ ਸੋਈ ਦੇਵੈ, ਉਹ ਵੀ ਪੜ੍ਹਦੇ ਆ।
ਕਿਆ ਬਾਤ ਹੈ, ਬਹੁਤ ਖੂਬ, ਬਿਲਕੁਲ,
ਆਪਾਂ ਜੇ ਵਾਜੇ 'ਤੇ ਹਾਰਮੋਨੀਅਮ 'ਤੇ ਤਬਲੇ 'ਤੇ ਪ੍ਰੇਅਰ ਸ਼ੁਰੂ ਕਰਾਈਏ ਤਾਂ ਉਹ ਕਹਿੰਦੇ ਸਾਜ਼ ਤਾਂ ਆਪਣੇ ਕੋਲ ਹੈ ਨਹੀਂ ਅਤੇ ਨਾ ਕੋਈ ਬੱਚਾ ਵਜਾਉਣੇ ਵਾਲਾ ਹੋਵੇ ਫੇਰ ਹੀ ਆ। ਅਤੇ ਇੱਕ ਦੋ ਸ਼ਬਦ ਮੈਂ ਕੱਢੇ ਹੋਏ ਸੀ ਯੂਟਿਊਬ ਤੋਂ ਵੇਖ ਕੇ, ਜੋ ਮੰਗੇ ਠਾਕੁਰ ਆਪਣੇ 'ਤੇ ਹੋ ਗਿਆ, ਇੱਕ ਦੇਸ਼ ਬਾਬਰ ਮੋਹਿ ਹਰ ਜੀਉ ਨਿਮਾਣਿਆ ਤੂੰ ਮਾਣ। ਅਤੇ ਸੋਚਿਆ ਵੀ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰੀਏ, ਉਹਨਾਂ ਨੇ ਬੇਨਤੀ ਮੰਨੀ ਅਤੇ Gurdwara ਸਾਹਿਬ ਤੋਂ ਸਾਜ਼ ਲਿਆਉਂਦੇ ਅਤੇ ਕੀਰਤਨ ਫਿਰ ਪ੍ਰਿੰਸੀਪਲ ਸਾਹਿਬ ਨੂੰ ਸੁਣਾਇਆ। ਉਹਨਾਂ ਨੇ ਫਿਰ ਪਰਸਨਲ ਸਾਜ਼ ਸਕੂਲ ਲਈ ਲੈ ਲਿਆਉਂਦੇ ਅਤੇ ਉਸ ਤੋਂ ਬਾਅਦ ਰੋਜ਼ ਪ੍ਰੇਅਰ ਹੋਇਆ ਕਰੇ ਆਪਣੇ ਸਕੂਲ ਦੇ ਵਿੱਚ ਰੋਜ਼ ਪ੍ਰੇਅਰ ਵਾਜੇ 'ਤੇ ਹੋਇਆ ਕਰੇ ਅਤੇ ਕੀਰਤਨ ਦੇ।
ਕਿਆ ਬਾਤ ਹੈ, ਯਾਨੀ ਕਿ ਕਹਿ ਸਕਦੇ ਹਾਂ ਪਹਿਲੀ ਸਟੇਜ ਤੁਹਾਨੂੰ ਸਕੂਲ ਚੋਂ ਮਿਲ ਚੁੱਕੀ ਸੀ ਕੀਰਤਨ ਦੇ ਅਭਿਆਸ ਦੀ।
ਹਾਂਜੀ ਹਾਂਜੀ। ਅਤੇ ਫਿਰ ਉਹ ਉੱਥੋਂ ਚਿਣਗ ਵਧੀ ਵੀ ਹੋਰ ਸ਼ਬਦ ਨਵੇਂ ਕਰੀਏ, ਵੀ ਜੋ ਸ਼ਬਦ ਪੜ੍ਹ ਰਹੇ ਹਾਂ ਹੋਰ ਸ਼ਬਦ ਨਵੇਂ ਕਰੀਏ। ਫਿਰ ਇੱਕ ਦਿਨ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਸੀ ਕਿਸੇ ਗੁਆਂਢੀਆਂ ਦੇ, ਅਤੇ ਉੱਥੇ ਸਾਨੂੰ ਸੱਦਿਆ ਗਿਆ ਸੀ, ਅਸੀਂ ਗਏ ਅਤੇ ਉੱਥੇ ਬਾਬਾ ਜੀ ਕੀਰਤਨ ਕਰ ਰਹੇ ਸੀ। ਬਾਬਾ ਜੀ ਦਾ ਨਾਮ ਮਲਕੀਤ ਸਿੰਘ ਭੋਲਾ ਜੀ, Gurdwara ਸਿੰਘ ਸਭਾ ਸ਼੍ਰੀ ਮਾਛੀਵਾੜਾ ਸਾਹਿਬ ਡਿਊਟੀ ਕਰਦੇ ਨੇ ਗ੍ਰੰਥੀ ਸਿੰਘ ਦੀ, ਉਹ ਕੀਰਤਨ ਵੀ ਕਰ ਲੈਂਦੇ ਨੇ ਬਹੁਤ ਅੱਛਾ। ਅਤੇ ਉਹਨਾਂ ਦਾ ਕੀਰਤਨ ਸੁਣਿਆ ਅਤੇ ਮਨ ਦੀ ਇੱਛਾ ਹੋਈ ਵੀ ਕਦੇ ਕੀਰਤਨ ਤਾਂ ਕੀਤਾ ਨਹੀਂ, ਮਤਲਬ ਆਪਣਾ ਜਾਂ ਹੈੱਡ 'ਤੇ ਜਾਂ ਸੰਗਤ ਦੇ ਵਿੱਚ ਨਹੀਂ ਕੀਤਾ ਕਦੇ ਕੀਰਤਨ, ਪ੍ਰੇਅਰ ਦੇ ਵਿੱਚ ਕਰ ਲੈਂਦੇ ਹਾਂ। ਫਿਰ ਬਾਬਾ ਜੀ ਕੋਲ ਮਾਤਾ ਜੀ ਨੂੰ ਕਹਿ ਕੇ ਬੇਨਤੀ ਲਵਾਈ ਅਤੇ ਬਾਬਾ ਜੀ ਨੂੰ ਆਖਿਆ ਵੀ ਬਾਬਾ ਜੀ ਕੀਰਤਨ ਸਿੱਖਣਾ ਵਾ, ਅਤੇ ਇੱਕ ਦੋ ਸ਼ਬਦ ਕੀਤੇ ਹੋਏ ਉਹਨਾਂ ਨੂੰ ਸੁਣਾਏ। ਅਤੇ ਬਾਬਾ ਜੀ ਕਹਿੰਦੇ ਠੀਕ ਆ ਵੀ ਆ ਜਾਇਆ ਕਰੋ ਹੈ ਨਾ ਵੀ ਕਲਾਸ ਲਾਉਣ ਸ਼ਾਮ ਨੂੰ। ਅਤੇ ਬਾਬਾ ਜੀ ਨੇ ਬਹੁਤ ਮਿਹਰ ਕੀਤੀ, ਚਲੋ ਮਹਾਰਾਜ ਨੇ ਉਹਨਾਂ ਤੋਂ ਸੇਵਾ ਲਈ ਆ। ਅਤੇ ਬਾਬਾ ਜੀ ਨੇ ਜਿੱਥੇ ਵੀ ਕੀਰਤਨ 'ਤੇ ਜਾਣਾ ਮੈਨੂੰ ਸਾਈਡ 'ਤੇ ਲੈ ਕੇ ਜਾਣਾ।
ਓਕੇ।
ਅਤੇ ਉਸ ਤੋਂ ਬਾਅਦ ਬਾਣੀ ਦਾ ਕਹਿੰਦੇ ਪਾਠ ਵੀ ਸਿੱਖਣਾ, ਮੈਂ ਕਿਹਾ ਹਾਂਜੀ ਪਾਠ ਵੀ ਸਿੱਖਣਾ। ਅਤੇ ਬਾਬਾ ਜੀ ਨੇ ਸਭ ਤੋਂ ਪਹਿਲਾਂ ਨਿਤਨੇਮ ਦੀ ਸੰਥਿਆ ਕਰਾਈ, ਫਿਰ ਤਾਬਿਆਂ 'ਤੇ ਬਿਠਾਲ ਕੇ ਨਿਤਨੇਮ ਵੀ ਕਰਵਾਉਂਦੇ ਸੀ।
ਅਕਸਰ ਹੀ ਵੇਖਿਆ ਜਾਂਦਾ ਜਦੋਂ ਕੀਰਤਨ ਦੀ ਚਿਣਕ ਲੱਗ ਪਵੇ, ਕੀਰਤਨ ਵੱਲ ਬੰਦਾ ਜੁੜ ਪੈਂਦਾ, ਅਭਿਆਸ ਬੜਾ ਚੀਜ਼ ਮੰਗਦੀ ਹੈ। ਤੁਹਾਡੇ ਨਾਮ ਦੇ ਪਿੱਛੇ ਅੰਜੇ ਤੰਤੀ ਸਾਜ਼ਾਂ ਵਾਲੇ, ਆਖਰ ਇੱਕੋ ਦਮ ਹਾਰਮੋਨੀਅਮ ਤੋਂ ਤੰਤੀ ਸਾਜ਼ਾਂ ਵੱਲ ਕਿਵੇਂ ਆਏ?
ਤੰਤੀ ਸਾਜ਼ਾਂ ਦੀ ਜੇ ਗੱਲ ਕਰ ਲਈਏ, ਕਦੇ ਵੀ ਤੰਤੀ ਸਾਜ਼ ਨਹੀਂ ਵੇਖੇ ਸੀ ਕਾਲਜ ਜਾਣ ਤੋਂ ਪਹਿਲਾਂ। ਕੋਰਸ ਕੀਤਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ, ਉਹ ਮੈਂ ਆਪ ਜੀ ਨੂੰ ਦੱਸ ਰਿਹਾ ਸੀ। ਜਿਹੜੇ ਮਲਕੀਤ ਸਿੰਘ ਭੋਲਾ ਜੀ ਨੇ, ਉਹਨਾਂ ਨੇ ਮੈਨੂੰ ਆਪਣੇ ਮਨ ਦੀ ਇੱਛਾ ਦੱਸੀ, ਕਹਿੰਦੇ ਵੀ ਮੈਂ ਤੈਨੂੰ ਆਪਣਾ ਜ਼ਿਲ੍ਹੇ ਲੈਵਲ ਤੱਕ ਲੈ ਕੇ ਜਾ ਸਕਦਾ, ਪਰੰਤੂ ਮੇਰੀ ਜੋ ਮਨ ਦੀ ਇੱਛਾ ਵੀ ਤੂੰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਕੀਰਤਨ ਕਰੇ।
ਬਹੁਤ ਖੂਬ।
ਅਤੇ ਬਾਬਾ ਜੀ ਕਹਿੰਦੇ ਇੱਛਾ ਮੇਰੀ ਤੁਸੀਂ ਪੂਰੀ ਕਰਨੀ ਆ, ਮਿਹਨਤ ਕਰਨੀ ਆ, ਵੀ ਜਿੱਥੇ ਅੰਮ੍ਰਿਤਸਰ ਸ਼੍ਰੋਮਣੀ ਸੰਸਥਾ ਸ਼੍ਰੀ ਸਿੱਖ ਮਿਸ਼ਨਰੀ ਕਾਲਜ ਸ਼੍ਰੀ ਅੰਮ੍ਰਿਤਸਰ ਦੀ, ਉੱਥੇ ਉਦੋਂ ਉਹਨਾਂ ਸਮਿਆਂ ਵਿੱਚ ਤਿੰਨ ਚਾਰ ਕੁ ਸਾਲ ਪਹਿਲਾਂ ਐਡਮਿਸ਼ਨਾਂ ਓਪਨ ਸੀ। ਅਤੇ ਬਾਬਾ ਜੀ ਕਹਿੰਦੇ ਵੀ ਉੱਥੇ ਬਕਾਇਦਾ ਪੁਰਾਤਨ ਮਰਿਆਦਾ ਅਨੁਸਾਰ ਕੀਰਤਨ ਸਿਖਾਉਂਦੇ ਆ, ਉੱਥੇ ਜਾਓ। ਮੈਂ ਹਾਂਜੀ ਹਾਂਜੀ ਉਸ ਕਾਲਜ ਵਿੱਚੋਂ, ਅਤੇ ਉੱਥੇ ਜਾ ਕੇ ਤੁਸੀਂ ਪ੍ਰੋਪਰ ਵਿੱਦਿਆ ਲਓ ਅਤੇ ਮਹਾਰਾਜ ਦੇ ਰਾਮਦਾਸ ਗੁਰੂ ਰਾਮਦਾਸ ਜੀ ਦੇ ਘਰ ਦੇ ਕੀਰਤਨੀਏ ਬਣੋ।
ਬੜੇ ਬੜੇ ਕੌਮ ਦੇ ਮਹਾਨ ਕੀਰਤਨੀ ਉਸ ਕਾਲਜ ਵਿੱਚੋਂ ਨਿਕਲੇ ਨੇ।
ਅਤੇ ਬਾਬਾ ਜੀ ਨੇ ਉੱਥੇ ਭੇਜਿਆ, ਕਾਲਜ ਗਏ, ਕਦੇ ਵੀ ਤੰਤੀ ਸਾਜ਼ ਨਹੀਂ ਵੇਖੇ ਸਨ। ਸਾਨੂੰ ਜਦੋਂ ਕਾਲਜੋਂ ਸਮਾਗਮ 'ਤੇ ਲੈ ਕੇ ਜਾਂਦੇ ਹੁੰਦੇ ਸੀ ਕਿਤੇ, ਸਾਰੇ ਬੱਚਿਆਂ ਨੂੰ ਲੈ ਕੇ ਜਾਣਾ ਬੱਸ ਵਿੱਚ, ਤਾਂ ਇੱਕ ਦਿਨ ਤੰਤੀ ਸਾਜ਼ ਵੱਜ ਰਹੀ ਸੀ ਸਮਾਗਮ ਵਿੱਚ, ਅਤੇ ਮਨ ਦੀ ਇੱਛਾ ਸੀ ਵੀ ਇਹ ਸਾਜ਼ 'ਤੇ ਵੀ ਪਹਿਲੀ ਵਾਰ ਵੇਖਿਆ ਅਤੇ ਬਹੁਤ ਅੱਛੇ ਵੱਜਦੇ ਲੱਗ ਰਹੇ ਆ, ਅਤੇ ਮਨ ਦੀ ਇੱਛਾ ਸੀ ਵੀ ਇੱਕ ਸਰਗਮ ਹੀ ਉੱਤੇ ਕੱਢ ਲਈਏ, ਵੀ ਇੱਕ ਸਰਗਮ ਹੀ ਕਰ ਲਈਏ। ਅਤੇ ਉਹ ਸਾਜ਼ ਅਵੇਲੇਬਲ ਵੀ ਸੀ ਆਪਣੇ ਕਾਲਜ, ਅਤੇ ਉਸਤਾਦ ਵੀ ਬਕਾਇਦਾ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ ਰਤੂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੰਤੀ ਸਾਜ਼ ਵੱਲ ਫਿਰ ਕਲਾਸ ਦੇ ਵਿੱਚ ਸਾਜ਼ ਪਏ ਹੁੰਦੇ ਸੀ, ਉਸਤਾਦ ਜੀ ਨੇ ਸਾਜ਼ ਸ਼ੁਰੂ ਕਰਾਏ ਅਤੇ ਪਹਿਲੀ ਸਰਗਮ ਕੀਤੀ ਤਾਂ ਆਨੰਦ ਬਣਿਆ।
ਕਿਹੜੇ ਤੰਤੀ ਸਾਜ਼ ਤੇ?
ਇਸਰਾਜ, ਦਿਲਰੁਬਾ, ਤਾਊਸ, ਰਬਾਬ ਵੀ ਪਈ ਹੁੰਦੀ ਸੀ ਅਤੇ ਸਰੰਦਾ ਵੀ।
ਹੁਣ ਕਿੰਨੇ ਕੁ ਸਾਜ਼ ਤੁਸੀਂ ਵਜਾ ਲੈਂਦੇ ਹੋ ਜੇਕਰ ਤੰਤੀ ਸਾਜ਼ਾਂ ਦੀ ਗੱਲ ਕੀਤੀ ਜਾਵੇ ਤਾਂ?
ਦਿਲਰੁਬੇ 'ਤੇ ਮਿਹਨਤ ਕੀਤੀ ਸੀ ਅਤੇ ਤਾਊਸ 'ਤੇ ਵੀ ਮਿਹਨਤ ਕੀਤੀ ਸੀ। ਇਸਰਾਜ, ਇਹ ਸਾਜ਼ਾਂ ਦੇ ਜੋ ਸੁਰ ਨੇ ਇੱਕੋ ਮਤਲਬ ਟੈਕਨੀਕ ਇੱਕੋ ਹੀ ਆ ਵਜਾਉਣ ਦੀ, ਬਸ ਇੱਕ ਆਕਾਰ ਦਾ ਫਰਕ ਪੈ ਜਾਂਦਾ ਅਤੇ ਬੈਠਕ ਦਾ ਫਰਕ ਪੈ ਜਾਂਦਾ।
ਕਾਫੀ ਨੌਜਵਾਨਾਂ ਨੂੰ ਵੇਖਦੇ ਆ ਜਿਹੜੇ ਕੀਰਤਨੀਏ ਬਣਨਾ ਚਾਹੁੰਦੇ ਨੇ, ਕੀਰਤਨ ਸਿੱਖ ਵੀ ਰਹੇ ਨੇ। ਉਹਨਾਂ ਦੀ ਮਨਸ਼ਾ ਹੁੰਦੀ ਕਿ ਹਾਰਮੋਨੀਅਮ ਜਲਦੀ ਸਿੱਖਿਆ ਜਾਂਦਾ ਹੈ, ਹਾਰਮੋਨੀਅਮ ਇਹੋ ਜਿਹਾ ਸਾਜ਼ ਹੈ ਜਿੱਥੇ ਜਲਦੀ ਸਿੱਖ ਕੇ ਅਸੀਂ ਜਲਦੀ ਕੀਰਤਨੀਏ ਬਣ ਜਾਵਾਂਗੇ। ਕੀ ਜਲਦੀ ਕੀਰਤਨੀਆ ਬਣਨ ਵਾਸਤੇ ਇਕੱਲਾ ਹਾਰਮੋਨੀਅਮ ਤੱਕ ਹੀ ਸੀਮਤ ਹੈ ਜਾਂ ਫਿਰ ਅਗਲੇ ਤੰਤੀ ਸਾਜ਼ਾਂ ਵੱਲ ਵੀ ਵਧਣਾ ਪਏਗਾ?
ਵੇਖੋ, ਜੋ ਸਾਨੂੰ ਮਹਾਰਾਜ ਜੀ ਨੇ ਬਖਸ਼ੇ ਸੀ ਸਾਜ਼ ਕੋਈ ਵੀ ਮਾੜਾ ਨਹੀਂ। ਹਾਰਮੋਨੀਅਮ ਆਪਣੀ ਥਾਂ 'ਤੇ ਮਹਾਨਤਾ ਰੱਖਦਾ, ਸਾ ਤੰਤੀ ਸਾਜ਼ ਆਪਣੀ ਥਾਂ 'ਤੇ, ਪਰੰਤੂ ਆਪਾਂ ਨੂੰ ਜੋ ਸਿੱਖਾਂ ਨੂੰ ਗੁਰੂ ਸਾਹਿਬ ਸਾਜ਼ ਦੇ ਕੇ ਗਏ ਸਨ, ਸਭ ਤੋਂ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆਂ ਰਬਾਬ ਵਜਾ ਧੁਰ ਕੀ ਬਾਣੀ ਆਈ।
ਤੰਤੀ ਸਾਜ਼ ਆਪਣੇ ਨੇ, ਰਬਾਬ ਵਜਾ, ਬਿਲਕੁਲ
ਫਿਰ ਸਰੰਦਾ ਸਾਜ਼ ਭਾਈ ਗੁਰੂ ਅਮਰਦਾਸ ਜੀ ਮਹਾਰਾਜ ਨੇ, ਅਤੇ ਕਈ ਵਿਦਵਾਨ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਨੂੰ ਵੀ ਮੰਨਦੇ ਨੇ, ਅਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਤਾਊਸ ਦੀ ਖੋਜ ਕੀਤੀ, ਅਤੇ ਦਸਵੇਂ ਪਾਤਸ਼ਾਹ ਰੁਬਾ ਸਾਜ਼ ਦੀ ਖੋਜ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ।
ਬਿਲਕੁਲ
ਅਤੇ ਜਦੋਂ ਆਪ ਇਹ ਕੀਰਤਨ ਕਰਿਆ ਕਰਦੇ ਸੀ ਅਤੇ ਇਹਨਾਂ ਸਾਜ਼ਾਂ ਨਾਲ, ਇਹ ਉਹ ਸਾਜ਼ ਨੇ ਜਿਨ੍ਹਾਂ ਨਾਲ ਮਹਾਰਾਜ ਆਪ ਕੀਰਤਨ ਕਰਦੇ, ਅਤੇ ਸਕੂਨ ਬਹੁਤ ਆ, ਕਿਉਂਕਿ Gurbani ਦਾ ਜੋ ਆਨੰਦ ਆ, Gurbani ਨਾਲ ਆਤਮਿਕ ਆਨੰਦ ਆ ਵੀ ਇਹਨਾਂ ਸਾਜ਼ਾਂ ਵਿੱਚ।
ਬਿਲਕੁਲ। ਇਹ ਵੀ ਕਿਹਾ ਜਾਂਦਾ ਭਾਈ ਸਾਹਿਬ, ਤੰਤੀ ਸਾਜ਼ਾਂ ਨੂੰ ਉਹੀ ਪਹਿਚਾਣ ਸਕਦਾ ਜਿਹਦੀ ਰਾਗਾਂ ਤੇ ਪਕੜ ਹੋਵੇ, ਕਿਉਂਕਿ ਆਪਸੀ ਸੁਮੇਲ ਹੈ ਤੰਤੀ ਸਾਜ਼ਾਂ ਤੇ ਰਾਗਾਂ ਦਾ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਰਾਗਾਂ ਦਾ ਅਭਿਆਸ ਕਰਨਾ ਪਿਆ ਜਾਂ ਫਿਰ ਪਹਿਲੇ ਤੰਤੀ ਸਾਜ਼ਾਂ ਨੂੰ?
ਤੰਤੀ ਸਾਜ਼ ਪਹਿਲਾਂ ਸੁਰ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਪਹਿਲਾਂ ਰਾਗਾਂ ਦਾ ਗਿਆਨ ਹੋਣਾ, ਤੰ ਸੁਰ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਇਹ ਸਾਜ਼ ਅਸਲ ਵਿੱਚ ਮਿਹਨਤ ਬਹੁਤ ਮੰਗਦੇ ਨੇ। ਜੇ ਆਪਾਂ ਵਾਜੇ 'ਤੇ ਕੀਰਤਨ ਕਰਨ ਲਈ ਦੋ ਘੰਟੇ ਦਾ ਅਭਿਆਸ ਕਰਦੇ ਹਾਂ ਡੇਲੀ, ਤਾਂ ਇਹਨਾਂ ਸਾਜ਼ਾਂ 'ਤੇ ਪੰਜ ਛੇ ਘੰਟੇ ਦਾ ਡੇਲੀ ਦਾ ਅਭਿਆਸ ਚਾਹੀਦਾ ਵਧੀਆ, ਜੇ ਮਤਲਬ ਵਧੀਆ ਕਰਨਾ ਪ੍ਰੋਪਰ ਤਰੀਕੇ ਨਾਲ।
ਜਦੋਂ ਤੁਸੀਂ ਗੁਰੂ ਘਰਾਂ 'ਚ ਕੀਰਤਨ ਕਰਦੇ ਹੋ, ਅਕਸਰ ਸੰਗਤ ਵੱਲੋਂ ਕਿਹਾ ਜਾਂਦਾ ਹੈ ਸਾਨੂੰ ਲਾਈਟ ਕੀਰਤਨ ਪਸੰਦ ਹੈ, ਤੰਤੀ ਸਾਜ਼ਾਂ ਵਾਲਾ ਨਹੀਂ। ਕਦੀ ਜ਼ਿਹਨ 'ਚ ਖਿਆਲ ਨਹੀਂ ਆਇਆ ਸੰਗਤ ਤੰਤੀ ਸਾਜ਼ਾਂ ਵਾਲਾ ਕੀਰਤਨ ਸੁਣਨ ਵਾਲੀ ਬੜੀ ਘੱਟ ਹੈ? ਵੈਸੇ ਹੁਣ ਮੋੜਾ ਪੈ ਚੁੱਕਾ ਹੈ। ਇੱਥੇ ਮੈਂ ਗੁਰੂ ਕੀ ਪਿਆਰੀ ਸਾਧ ਸੰਗਤ ਤੁਹਾਨੂੰ ਦੱਸਣਾ ਚਾਹਾਂਗਾ, ਬਹੁਤਾਤ ਗਿਣਤੀ 'ਚ ਅਸੀਂ ਅੱਜ ਪੁਰਾਤਨ ਸ਼ੈਲੀ ਜੋ ਕੀਰਤਨ ਦੀ ਹੈ ਉਸ ਵੱਲ ਮੁੜ ਰਹੇ ਹਾਂ। ਚੰਗੀ ਗੱਲ ਹੈ, ਮੁੜਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਤੰਤੀ ਸਾਜ਼ਾਂ ਦੇ ਰਾਹੀਂ ਕੀਰਤਨ ਦਾ ਆਨੰਦ ਲਵਾਂਗੇ ਤਾਂ ਹੀ ਸਾਡੇ ਆਉਣ ਵਾਲੀ ਪਨੀਰੀ ਨੂੰ ਤੰਤੀ ਸਾਜ਼ਾਂ ਬਾਰੇ ਪਤਾ ਹੋਵੇਗਾ, ਗੁਰੂ ਗ੍ਰੰਥ ਸਾਹਿਬ ਦੇ ਰਾਗਾਂ ਬਾਰੇ ਪਤਾ ਹੋਵੇਗਾ ਤੇ ਪੁਰਾਤਨ ਕੀਰਤਨ ਸ਼ੈਲੀ ਬਾਰੇ ਪਤਾ ਹੋਵੇਗਾ। ਮੈਂ ਭਾਈ ਸਾਹਿਬ ਵੀ ਪੁੱਛਣਾ ਚਾਹੁੰਦਾ, ਜਦੋਂ ਕਾਫੀ ਨੌਜਵਾਨਾਂ ਨੂੰ ਵੇਖੀਦਾ, ਕਾਫੀ ਕੀਰਤਨ ਨੂੰ ਵੇਖੀਦਾ, ਤੁਸੀਂ ਵੀ ਕੀਰਤਨ ਕਰਦੇ ਹੋ ਤੰਤੀ ਸਾਜ਼ਾਂ ਤੇ, ਇਹ ਕਿਹਾ ਜਾਂਦਾ ਕਿ ਪ੍ਰਧਾਨਤਾ ਹਮੇਸ਼ਾ ਸ਼ਬਦ ਦੀ ਹੋਣੀ ਚਾਹੀਦੀ ਹੈ, ਇੰਸਟਰੂਮੈਂਟ ਸੰਗੀਤ ਦੂਜੇ ਨੰਬਰ ਤੇ ਹੈ।
ਪਰੰਤੂ ਫਿਰ ਵੀ ਕਈ ਵਾਰ ਕੀਰਤਨ ਕਰਦੇ ਕਰਦੇ ਇੰਨੇ ਕੁ ਵਹਿ ਵੀ ਚਲੇ ਜਾਂਦੇ ਆ, ਉਹ ਸ਼ਬਦ ਦੀ ਪ੍ਰਧਾਨਤਾ ਨੂੰ ਦੂਜੇ ਨੰਬਰ ਤੇ ਰੱਖ ਕੇ ਸੰਗੀਤ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ। ਕੀ ਇਹ ਸਹਿਮਤ ਹੋ ਇਸ ਗੱਲ ਨਾਲ?
ਦੇਖੋ, ਸ਼ਬਦ ਗੁਰੂ ਪ੍ਰਧਾਨ ਹੈ ਪਹਿਲੇ ਨੰਬਰ 'ਤੇ, ਅਤੇ ਜੇ ਆਪਾਂ ਸਾਜ਼ਾਂ ਦੀ ਗੱਲ ਕਰ ਲਈਏ ਜਾਂ ਫਿਰ ਸੰਗੀਤ ਦੀ ਗੱਲ ਕਰ ਲਈਏ ਵੀ ਸੰਗੀਤ ਵਿੱਚ ਰੁੱਝ ਕੇ ਸ਼ਬਦ ਨੂੰ ਤੋੜਿਆ ਜਾ ਰਿਹਾ, ਤਾਂ ਉਹ ਖਿਆਲ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਸ਼ਬਦ ਬਹੁਤ ਹੀ ਜਦੋਂ ਆਪਣਾ ਆਨੰਦ ਬਣਦਾ ਨਾ, ਕਈ ਵਾਰ ਨਹੀਂ ਪਤਾ ਲੱਗਦਾ।
ਜੀ ਬਿਲਕੁਲ।
ਬਿਲਕੁਲ ਇਹ ਇਸ ਗੱਲ ਨਾਲ ਮੈਂ ਸਹਿਮਤ ਹਾਂ, ਪਰੰਤੂ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਜੋ ਸ਼ਬਦ ਦੀ ਪ੍ਰਧਾਨਤਾ ਆ, ਕਿਉਂਕਿ ਮੇਨ ਅਕਸਰ ਇਹ ਨਹੀਂ ਹੈ ਵੀ ਕੀਰਤਨ ਕੀ ਹੈ ਜਾਂ ਕੀ ਨਹੀਂ ਹੈ। ਸੰਗਤ ਨੂੰ Gurbani ਦੀ ਸਮਝ ਆਵੇ, Gurbani ਦੇ, ਹਾਂਜੀ ਭਗਤੀ ਹੈ, Gurbani ਦੀ ਸਮਝ ਆਵੇ, Gurbani ਦੇ ਅਰਥ ਸਮਝ ਆਉਣ।
ਕੀਰਤਨ ਇੱਕ ਭਗਤੀ ਹੈ।
ਸੰਗੀਤ ਨਾਲ Gurbani ਦਾ ਬਹੁਤ ਵੱਡਾ ਮੇਲ ਹੈ।
ਵੱਖ-ਵੱਖ ਸਟੇਜਾਂ ਤੇ ਜਾਂਦੇ ਹੋ ਕੀਰਤਨ ਕਰਨ ਵਾਸਤੇ, ਕਾਫੀ ਤਖਤਾਂ ਤੇ ਵੀ ਤੁਸੀਂ ਆਪਣੀ ਹਾਜ਼ਰੀ ਲਵਾ ਚੁੱਕੇ ਹੋ ਕੀਰਤਨ ਦੇ ਰਾਹੀਂ।
ਹਾਂਜੀ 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 ਹਾਂਜੀ।
ਕੋਈ ਇਹੋ ਜਿਹਾ ਇੰਸੀਡੈਂਟ ਵਾਪਰਿਆ ਕਿ ਤੁਸੀਂ ਕਦੀ ਸੋਚਿਆ ਨਹੀਂ ਸੀ ਵੀ ਗੁਰੂ ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਜਾਂ ਸੰਗਤ ਵੱਲੋਂ ਇੰਨਾ ਪਿਆਰ ਮਿਲੇਗਾ?
ਮਹਾਰਾਜ ਨੇ ਜਿੱਥੋਂ ਤੱਕ ਅਸੀਂ ਸੋਚਿਆ ਨਹੀਂ ਹੁੰਦਾ ਉੱਥੋਂ ਤੱਕ ਮਹਾਰਾਜ ਦੇ ਦਿੰਦੇ ਆ, ਅਤੇ ਸੰਗਤ ਬਹੁਤ ਆਨੰਦ ਮਾਣਦੀ ਆ ਤੰਤੀ ਸਾਜ਼ਾਂ ਦਾ। ਜਿੱਥੇ ਸਾਨੂੰ ਲੋਕ ਕਹਿੰਦੇ ਨੇ ਵੀ ਤੁਸੀਂ ਪਿੱਛੇ ਗੱਲ ਕੀਤੀ ਵੀ ਸੰਗ ਸੰਗੀਤ ਨੂੰ, ਤੰਤੀ ਸਾਜ਼ ਨੂੰ ਲੋਕ ਮਤਲਬ ਪਸੰਦ ਨਹੀਂ ਕਰਦੇ ਜਾਂ ਰਾਗਾਂ ਨੂੰ ਪਸੰਦ ਨਹੀਂ ਕਰਦੇ, ਰੀਤਾਂ ਪਸੰਦ ਕਰਦੇ ਆ, ਪਰੰਤੂ ਮੋੜਾ ਇੱਕੋ ਵਾਰ ਇੱਕੋ ਲਖਤ ਤਾਂ ਨਹੀਂ ਲਿਆਇਆ ਜਾ ਸਕਦਾ, ਇਹ ਮੈਂ ਵੀ ਮੰਨ ਸਕਦਾ। ਪਰੰਤੂ ਜੇ ਅਸੀਂ Gurbani ਦੇ ਰਾਗ ਨਹੀਂ ਸੁਣਾਵਾਂਗੇ ਫਿਰ ਸੰਗਤ ਨੂੰ ਰਾਗਾਂ ਦਾ ਪਤਾ ਕਿਵੇਂ ਲੱਗੂ ਵੀ ਰਾਗਾਂ ਦਾ ਆਨੰਦ ਕੀ ਹੈ ਜਾਂ ਰਾਗਾਂ ਵਿੱਚ Gurbani ਕਿਵੇਂ ਦੀ ਆਪਾਂ ਨੂੰ ਕਿਵੇਂ ਦਾ ਫੀਲ ਦਿੰਦੀ ਹੈ।
ਬਿਲਕੁਲ ਸਹੀ ਗੱਲ, ਬਿਲਕੁਲ।
ਜੇ ਸੰਗਤ ਨੂੰ Gurbani ਅਸੀਂ ਰਾਗਾਂ ਵਿੱਚ ਸਰਵਣ ਕਰਾਵਾਂਗੇ, ਅਸਲ 'ਚ ਸਾਡੇ ਵਿੱਚ ਘਾਟ ਹੈ ਕਿ ਅਸੀਂ ਰਾਗਾਂ ਵਿੱਚ ਕੀਰਤਨ ਨਹੀਂ ਕਰਦੇ, ਰਾਗਾਂ ਨੂੰ ਛੱਡ ਕੇ ਅਸੀਂ ਹੋਰ ਫਿਲਮੀ ਟਿਊਨਾਂ 'ਤੇ ਜੋ ਗਾਣੇ ਲਾਉਂਦੇ, ਗਾਣੇ 'ਤੇ ਸ਼ਬਦ ਅਭਿਆਸ ਬਹੁਤ ਚਾਹੀਦਾ ਹੈ, ਅਤੇ ਕੰਪੋਜੀਸ਼ਨ ਵੀ ਉੱਦਾਂ ਦੀ ਹੋਵੇ ਕਿ ਸ਼ਬਦ ਦਾ ਭਾਵ ਰਸ ਕੰਪੋਜੀਸ਼ਨ ਵਿੱਚ ਝਲਕਦਾ ਹੋਵੇ।
ਉਹਦੇ ਵਾਸਤੇ ਅਭਿਆਸ ਚੰਗਾ ਚਾਹੀਦਾ ਉਹਦੇ ਵਾਸਤੇ। ਕੋਈ ਇਹੋ ਜਿਹੀ ਘਟਨਾ ਸੰਗਤ ਨੇ ਅਥਾਹ ਪਿਆਰ ਜਤਾਇਆ ਹੋਵੇ ਤੁਹਾਨੂੰ ਜੋ ਅੱਜ ਤੱਕ ਨਾ ਭੁੱਲੀ ਹੋਵੇ, ਵੀ ਇਹ ਸੋਚਿਆ ਨਹੀਂ ਸੀ ਸਟੇਜ ਤੇ ਬੈਠਣ ਤੋਂ ਪਹਿਲਾਂ, ਪਰੰਤੂ ਜਦੋਂ ਸਟੇਜ ਤੋਂ ਉੱਠਿਆ ਤੇ ਆਹ ਕਲਾ ਵਾਪਰ ਗਈ ਗੁਰੂ ਪਾਤਸ਼ਾਹ ਦੀ?
ਹਾਂਜੀ, ਬਿਆਨ ਤਾਂ ਨਹੀਂ ਕੀਤਾ ਜਾ ਸਕਦਾ, ਪਰੰਤੂ ਥੋੜ੍ਹੇ ਕੁ ਸ਼ਬਦਾਂ 'ਚ ਸਾਨੂੰ ਹਜ਼ੂਰ ਸਾਹਿਬ ਮਾਤਾ ਸਾਹਿਬ ਦੇਵਾ ਜੀ ਦੇ ਸਥਾਨ 'ਤੇ ਕੀਰਤਨ ਦਾ ਸਮਾਗਮ ਸਾਨੂੰ ਸੱਦਿਆ ਗਿਆ, ਅਤੇ ਸਾਡੇ ਮਨ ਦੀ ਇੱਛਾ ਸੀ ਵੀ ਮਾਤਾ ਸਾਹਿਬ ਦੇਵਾ ਜੀ ਦੇ ਸਥਾਨ 'ਤੇ ਅਸੀਂ ਕੀਰਤਨ ਕਰਨ ਜਾਣਾ ਹੈ, ਪਰੰਤੂ ਸੱਚਖੰਡ ਹਾਜ਼ਰੀ ਜ਼ਰੂਰ ਲਵਾਈ ਜਾਵੇ। ਅਸੀਂ ਬਾਣੇ ਵਿੱਚ ਤਿਆਰ ਹੋ ਕੇ ਗੋਡਿਆਂ ਤੋਂ ਥੱਲੇ ਕਛਹਿਰਾ ਅਤੇ ਉੱਤੇ ਚੋਲਾ ਪਾ ਕੇ ਅਤੇ ਦਸਤਾਰ, ਕੇਸਰੀ ਦਸਤਾਰ ਸਜਾ ਕੇ ਅਸੀਂ ਸੱਚਖੰਡ ਅੱਗੇ ਗਏ ਅਤੇ ਉੱਥੇ ਸੇਵਾਦਾਰਾਂ ਨੂੰ ਪੁੱਛਿਆ ਅਤੇ ਉਹ ਕਹਿੰਦੇ ਬਾਬਾ ਜੀ, ਬਾਬਾ ਜਥੇਦਾਰ ਕੁਲਵੰਤ ਸਿੰਘ ਜੀ ਉਹ ਆਉਣਗੇ ਅੱਜ, ਦਫ਼ਤਰ ਵੀ ਬੰਦ ਹੈ, ਐਤਵਾਰ ਹੈ, ਅਤੇ ਉਹਨਾਂ ਨੂੰ ਮਿਲ ਕੇ ਤੁਸੀਂ ਅੱਜ ਹਾਜ਼ਰੀ ਲੈ ਸਕਦੇ ਹੋ। ਅਤੇ ਬਾਬਾ ਜੀ ਆਏ, ਬਾਰਾਂ ਵਜੇ ਦੁਪਹਿਰੇ ਆਉਂਦੇ ਹੁੰਦੇ ਆ, ਅਤੇ ਬਾਬਾ ਜੀ ਆਏ, ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਏ ਹਾਂ। ਅਤੇ ਬਾਬਾ ਜੀ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਹਾਲ ਚਾਲ ਪੁੱਛਿਆ, ਵਧੀਆ ਚਲੋ ਚੜ੍ਹਦੀ ਕਲਾ। ਬਾਬਾ ਜੀ ਨੇ ਅਸੀਸ ਦਿੱਤੀ ਅਤੇ ਬਾਬਾ ਜੀ ਨੂੰ ਆਖਿਆ ਵੀ ਬਾਬਾ ਜੀ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਏ ਹਾਂ ਅਤੇ ਸਾਡਾ ਮਾਤਾ ਸਾਹਿਬ ਦੇਵਾ ਜੀ ਦੇ ਸਥਾਨ 'ਤੇ ਸਮਾਗਮ ਹੈ, ਸਾਨੂੰ ਅੱਜ ਸੋਦਰ ਦੀ ਹਾਜ਼ਰੀ ਚਾਹੀਦੀ ਸੀ। ਅਸੀਂ ਸੋਦਰ ਦੀ ਨਹੀਂ ਆਖਿਆ, ਅਸੀਂ ਆਖਿਆ ਵੀ ਕੀਰਤਨ ਦੀ ਹਾਜ਼ਰੀ ਭਰਨੀ ਆ। ਅਤੇ ਬਾਬਾ ਜੀ ਕਹਿੰਦੇ ਜ਼ਰੂਰ, ਕਹਿੰਦੇ ਆ ਸਿੰਘਾਂ ਦਾ ਨੰਬਰ ਲੈ ਲਓ, ਅਤੇ ਸੇਵਾਦਾਰ ਜਿਹੜੇ ਉਹਨਾਂ ਦੇ ਨਾਲ ਸੀ। ਅਤੇ ਜੋ ਦਸਮ ਦੀਆਂ ਬਾਣੀ ਦੀਆਂ ਵੀਡੀਓ ਵਾਇਰਲ ਹੋਈਆਂ ਸਨ, ਅਤੇ ਉਹ ਵੀਡੀਓ ਸੇਵਾਦਾਰ ਨੂੰ ਅਸੀਂ ਭੇਜੀ, ਅਤੇ ਉਹ ਬਾਬਾ ਜੀ ਦਾ ਮੁੜ ਕੇ ਉਹਨਾਂ ਨੇ ਵੀਡੀਓ ਦਿਖਾਈ ਹੋਣੀ ਆ ਬਾਬਾ ਜੀ ਨੂੰ ਜਾਂ ਫਿਰ ਵੇਖੀ ਹੋਣੀ ਆ। ਪਹਿਲਾਂ ਸਾਨੂੰ ਤਿੰਨ ਤੋਂ ਚਾਰ ਡਿਊਟੀ ਦਾ ਆਖਿਆ ਸੀ ਉਹਨਾਂ ਨੇ। ਜਦੋਂ ਵੀਡੀਓ ਵੇਖੀ ਫਿਰ ਉਹ ਕਹਿੰਦੇ ਤੁਸੀਂ ਅੱਜ ਸੋਦਰ ਕਰ ਲਓ, ਅਤੇ ਸੋਦਰ PTC Simran 'ਤੇ ਲਾਈਵ ਆਉਂਦੀ ਆ ਸ਼ਾਮ ਨੂੰ। ਅਤੇ ਉਹ ਸਾਨੂੰ ਬਾਬਾ ਜੀ ਨੇ, ਚਲੋ ਮਹਾਰਾਜ ਦੀ ਮਿਹਰ ਹੋਈ, ਅਸੀਂ ਅਰਦਾਸ ਪਤਾਸੇ ਲੈ ਕੇ ਅਤੇ ਨਾਰੀਅਲ ਲੈ ਕੇ ਅਸੀਂ ਅਰਦਾਸ ਕਰਾਈ ਸੱਚਖੰਡ ਅੰਦਰ ਵੀ ਮਹਾਰਾਜ ਚੰਗੇ ਤਰੀਕੇ ਨਾਲ ਸੇਵਾ ਲੈਣ, ਆਪਣੀ ਸੇਵਾ ਆਪ ਲੈਣ। ਅਤੇ ਬਹੁਤ ਵਧੀਆ ਹੋਇਆ, ਪਹਿਲੀ ਹਾਜ਼ਰੀ ਭਰੀ। ਉਸ ਤੋਂ ਬਾਅਦ ਕੀਰਤਨ ਕਰਕੇ ਉੱਠੇ ਅਤੇ ਫਿਰ ਅਗਲੇ ਦਿਨ ਸਮਾਗਮ ਕੀਤਾ। ਅਤੇ ਅਗਲੇ ਦਿਨ ਮਨ ਦੀ ਇੱਛਾ ਸੀ ਵੀ ਅੱਜ ਫੇਰ ਕਰੀਏ ਹਾਜ਼ਰੀ। ਅਤੇ ਬਾਬਾ ਜੀ ਅਸੀਂ ਬਾਬਾ ਜੀ ਕੋਲ ਫਿਰ ਗਏ। ਸੋਦਰ ਦੀ ਕੱਲ੍ਹ ਦੀ ਡਿਊਟੀ ਸਾਡੀ ਸੁਣੀ ਸੀ ਅਤੇ ਸਾਨੂੰ ਸੋਦਰ ਉਹਨਾਂ ਨੇ ਦੇ ਤੀ। ਅਤੇ ਉਸ ਤੋਂ ਬਾਅਦ ਬਾਬਾ ਜੀ ਨੂੰ ਬਾਬਾ ਜੀ ਨੇ ਸੇਵਾਦਾਰ ਨੂੰ ਆਪਣੇ ਆਗਿਆ ਦਿੱਤੀ ਵੀ ਜਿਹੜੇ ਆ ਸਿੰਘ ਕੀਰਤਨ ਕਰਕੇ ਉੱਠੇ ਨੇ, ਇਹਨਾਂ ਨੂੰ ਆਖਿਓ ਵੀ ਸਾਨੂੰ ਉੱਤੇ ਕਮਰੇ ਵਿੱਚ ਅੱਠ ਵਜੇ ਮਿਲਣ। ਅਤੇ ਅਸੀਂ ਬਾਬਾ ਜੀ ਨੂੰ ਖਾਸ ਹੈ ਨਾ ਦਰਸ਼ਨ ਕਰਨ ਨੂੰ ਵੀ ਤਰਸਦੇ ਸੀ। ਚਲੋ ਪਹਿਲੇ ਦਿਨ ਦਰਸ਼ਨ ਹੋਏ ਸੀ, ਪਰੰਤੂ ਬਾਬਾ ਜੀ ਨੇ ਜਦੋਂ ਸੇਵਾਦਾਰਾਂ ਨੂੰ ਬੇਨਤੀ ਲਾ ਕੇ ਆਖਿਆ ਅਤੇ ਬਹੁਤ ਮਨ ਨੂੰ ਖੁਸ਼ੀ ਹੋਈ ਵੀ ਬਾਬਾ ਜੀ ਨੇ ਆਪ ਸਾਨੂੰ ਸੱਦਿਆ ਵਾ। ਅਤੇ ਹਾਂਜੀ, ਬਾਣੀ ਦਾ ਸਤਿਕਾਰ ਮਿਲਿਆ।
ਇੱਕ ਬਾਣੀ ਦੇ ਸਦਕਾ ਸਤਿਕਾਰ ਮਿਲਿਆ ਗੁਰੂ ਪਾਤਸ਼ਾਹ ਦੇ ਸਥਾਨ ਤੇ।
ਅਤੇ ਉੱਥੇ ਚਲੋ ਬਹੁਤ ਸਿੰਘ ਪ੍ਰੇਮ ਵਾਲੇ ਨੇ, ਸਾਰੇ ਸਿੰਘ ਬਹੁਤ ਵਧੀਆ ਪ੍ਰੇਮ ਕਰਦੇ ਨੇ। ਅਤੇ ਬਾਬਾ ਜੀ ਕੋਲ ਅਸੀਂ ਗਏ, ਬਾਬਾ ਜੀ ਨੇ ਸਾਨੂੰ ਉੱਥੇ ਆਸ਼ੀਰਵਾਦ ਦਿੱਤਾ ਅਤੇ ਅਸੀਂ ਪੈਰੀਂ ਹੱਥ ਲਾਏ ਬਾਬਾ ਜੀ ਦੇ। ਅਤੇ ਬਾਬਾ ਜੀ ਕਹਿੰਦੇ ਵੀ ਬਹੁਤ ਸੋਹਣਾ ਕੀਰਤਨ ਕਰਦੇ ਹੋ ਵੀ। ਅਸੀਂ ਕਿਹਾ ਦਮਦਮਾ ਸਾਹਿਬ ਤੋਂ, ਬਾਬਾ ਜੀ ਨੂੰ ਪਤਾ ਸੀ। ਅਤੇ ਕਹਿੰਦੇ ਵੀ ਕਿੰਨੇ ਦਿਨ ਹੋ ਇੱਥੇ? ਅਤੇ ਮੈਂ ਕਿਹਾ ਬਾਬਾ ਜੀ ਅਸੀਂ ਵੀ ਤਿੰਨ ਕੁ ਦਿਨ ਇੱਥੇ ਹੈਗੇ ਹਾਂ, ਕਿਉਂਕਿ ਮਾਤਾ ਸਾਹਿਬ ਦੇਵਾ ਜੀ ਦੇ ਸਥਾਨ 'ਤੇ ਤਿੰਨ ਦਿਨ ਦਾ ਸਮਾਗਮ ਸੀ। ਅਤੇ ਬਾਬਾ ਜੀ ਕਹਿੰਦੇ ਜਿੰਨੇ ਦਿਨ ਇੱਥੇ ਹੋ ਤੁਸੀਂ ਸੋਦਰ ਕਰੋ। ਅਤੇ ਅਸੀਂ ਫਿਰ ਉੱਥੇ ਤਿੰਨ ਦਿਨ ਲਗਾਤਾਰ ਸੋਦਰ ਕੀਤੀ।
ਕਿਆ ਬਾਤ ਆ,
ਇਹ ਮਤਲਬ ਬਹੁਤ ਵੱਡੀ ਬਖਸ਼ਿਸ਼। ਬਾਬਾ ਜੀ ਕਹਿੰਦੇ ਫਿਰ ਵੀ ਅਗਲੇ ਸਾਲ ਦਾ ਜੋ ਦੁਸਹਿਰੇ ਦਾ ਸਮਾਗਮ ਆ, ਇਹਨਾਂ ਦਾ ਹੁਣੀ ਬੁੱਕ ਕਰ ਦਿਓ। ਅਤੇ ਹੁਣ ਦੋ ਹਜ਼ਾਰ ਪੱਚੀ ਦਾ ਦੁਸਹਿਰੇ ਦਾ ਸਮਾਗਮ ਬਾਬਾ ਜੀ ਨੇ, ਹਾਂਜੀ, ਸਾਰਾ ਦੱਸਿਆ।
ਬਹੁਤ ਖੂਬ। ਕਿੰਨਾ ਕੁ ਸਮਾਂ ਅਭਿਆਸ ਕਰਦੇ ਹੋ ਸ਼ਬਦਾਂ ਦਾ? ਕਿਉਂਕਿ ਜਦੋਂ ਤੁਹਾਡੇ ਸ਼ਬਦਾਂ ਦੇ ਰਵਾਨਗੀ ਵੱਲ ਦੇਖਦੇ ਹਾਂ, ਇੱਕ ਤੋਂ ਇੱਕ ਪ੍ਰਮਾਣ, ਇੱਕ ਤੋਂ ਇੱਕ ਪ੍ਰਮਾਣ, ਇੱਕ ਤੋਂ ਇੱਕ ਪ੍ਰਮਾਣ, ਸ਼ਬਦ ਵੀ ਉਹ ਜਿਹੜੀ ਦਸਮ ਦੀ ਬਾਣੀ ਹੈ ਜਿਹਨੂੰ ਕਈ ਵਾਰ ਪੜ੍ਹਿਆ ਵੀ ਨਹੀਂ ਜਾਂਦਾ, ਤੁਸੀਂ ਤਾਂ ਬਕਾਇਦਾ ਕੰਠ ਕੀਤੀ ਪਈ ਹੈ। ਕਿੰਨਾ ਕੁ ਅਭਿਆਸ ਰੋਜ਼ਾਨਾ ਦਾ ਹੈ?
ਇਹ ਸਾਨੂੰ ਸ਼੍ਰੀ ਸਿੱਖ ਮਿਸ਼ਨ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਜਦੋਂ ਅਸੀਂ ਪੜ੍ਹਦੇ ਸੀ ਤਾਂ ਸਾਨੂੰ ਰੋਜ਼ਾਨਾ ਦਾ ਇੱਕ ਸ਼ਬਦ ਤਾਂ ਜ਼ਰੂਰ ਦੇਣਾ ਸੀ ਉਹਨਾਂ ਨੇ। ਉਹਦੇ ਵਿੱਚ ਭਾਈ ਗੁਰਦਾਸ ਜੀ ਦੀਆਂ ਵਾਰਾਂ, ਆਦਿ ਮਹਾਰਾਜ ਦੇ ਤਾਂ ਸ਼ਬਦ ਹੁੰਦੇ ਹੀ ਨੇ, ਹੈ ਨਾ।
ਜੀ ਜੀ।
ਅਤੇ ਉਸ ਤੋਂ ਬਾਅਦ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ, ਭਾਈ ਗੁਰਦਾਸ ਜੀ ਦੇ ਕਵਿਤ, ਸ਼੍ਰੀ ਦਸਮ ਦੀ ਬਾਣੀ, ਰੋਜ਼ ਬਦਲ ਬਦਲ ਕੇ ਸ਼ਬਦ ਇੱਕ ਇੱਕ ਘੱਟੋ ਘੱਟ ਰੋਜ਼ ਕੰਠ ਕਰਵਾਉਂਦੇ ਸੀ ਅਤੇ ਸੁਣਦੇ ਵੀ ਸੀ। ਅਤੇ ਉੱਥੇ ਹੀ ਬਸ ਜਿਵੇਂ ਕਹਿੰਦੇ ਨੇ ਸਖਤਾਈ ਦੇ ਵਿੱਚ ਕਹਿ ਲਈਏ ਜਾਂ ਅਨੁਸ਼ਾਸਨ ਵਿੱਚ ਰਹਿ ਕੇ ਕਿ ਹਾਂਜੀ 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 ਕਿਉਂਕਿ ਸਾਡੀ ਨਾ ਜੋ ਪ੍ਰੇਅਰ ਹੁੰਦੀ ਸੀ ਉੱਥੇ, ਪ੍ਰੇਅਰ ਤੋਂ ਕਲਾਸ ਵਿੱਚ ਜਾਣ ਹੀ ਉਸ ਬੱਚੇ ਨੂੰ ਦੇਣਾ ਜਿਸ ਨੇ ਸ਼ਬਦ ਕੰਠ ਕਰਕੇ ਸੁਣਾਇਆ ਹੋਵੇ।
ਪਰ ਇਹ ਨਹੀਂ ਸੀ ਪਤਾ ਉੱਥੋਂ ਦੇ ਕਿੱਤੇ ਯਾਦ ਕੀਤੇ ਸ਼ਬਦ ਅੱਜ ਜ਼ਿੰਦਗੀ ਬਣਾ ਦੇਣਗੇ।
ਪਹਿਲਾਂ ਬਾਣੀ ਸੀ ਉੱਥੇ, ਫਿਰ ਦੂਸਰੇ ਨੰਬਰ 'ਤੇ ਸੰਗੀਤ।
ਕਿਆ ਬਾਤ।
ਅਤੇ ਬਾਣੀ ਕੰਠ ਕਰਨੀ ਸਾਰੇ ਬੱਚਿਆਂ ਲਈ, ਭਾਵੇਂ ਉਹ ਪ੍ਰਚਾਰਕ ਕਲਾਸ ਦਾ ਬੱਚਾ, ਭਾਵੇਂ ਤਬਲੇ ਕਲਾਸ ਦਾ ਬੱਚਾ, ਭਾਵੇਂ ਆਪਣੇ ਗੁਰਮਤਿ ਸੰਗੀਤ ਕਲਾਸ ਦਾ ਬੱਚਾ।
ਤੁਸੀਂ ਭਾਈ ਨੰਦ ਲਾਲ ਦੀ ਗੱਲ ਕੀਤੀ ਹੈ, ਭਾਈ ਗੁਰਦਾਸ ਦੇ ਵਾਰਾਂ ਦੀ ਗੱਲ ਕੀਤੀ ਹੈ, ਕਿੰਨੀਆਂ ਕੁ ਵਾਰਾਂ ਜਾਂ ਕਿੰਨੇ ਕੁ ਭਾਈ ਨੰਦ ਲਾਲ ਦੇ ਸ਼ੇਰ ਜਾਂ ਉਹਨਾਂ ਦੀ ਰਚਨਾ ਯਾਦ ਹੈ?
ਹਾਂਜੀ, ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਵਿੱਚੋਂ ਜਿਵੇਂ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਉਹਨਾਂ ਦੇ ਬੰਦ ਕਾਫੀ ਦਸ ਪੰਦਰਾਂ ਬੰਦ ਯਾਦ ਕਰਵਾਏ ਸੀ ਅਤੇ ਉਹ ਵੀ ਕੀਤੇ ਆ। ਆਪਣੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਅਨੇਕਾਂ ਸ਼ਬਦ ਜਿਵੇਂ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ, ਗੁਰਪੁਰਬ ਨਾਲ ਸੰਬੰਧਿਤ ਬਹੁਤ ਸ਼ਬਦ ਕਰਵਾਏ ਨੇ।
ਓਕੇ।
ਅਤੇ ਉਸ ਤੋਂ
ਹੁਣ ਦੀ ਗੱਲ ਕੀਤੀ ਜਾਵੇ, ਹੁਣ ਵੀ ਲਗਾਤਾਰ ਅਭਿਆਸ ਉਵੇਂ ਹੀ ਜਾਰੀ ਹੈ Gurbani ਕੀਰਤਨ ਦਾ?
ਪਹਿਲਾਂ ਨਾਲੋਂ ਅਭਿਆਸ ਤਾਂ ਘਟਿਆ ਜ਼ਰੂਰ, ਪਰੰਤੂ ਰੋਜ਼ ਆਪਣੇ ਮਨ ਦੀ ਇੱਛਾ ਹੁੰਦੀ ਹੈ ਵੀ ਕੋਈ ਨਵਾਂ ਸ਼ਬਦ ਐਡ ਕੀਤਾ ਜਾਵੇ। ਫਿਰ
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਨੌਜਵਾਨ ਮਿਲਦੇ ਨੇ ਤੇ ਇਹ ਆਸ ਵੀ ਹੁੰਦੀ ਹੈ ਕਿ ਇਹਨਾਂ ਨੌਜਵਾਨਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਸੋ ਬੜੇ ਨੌਜਵਾਨ ਨੇ ਇਹੋ ਜਿਹੇ ਜਿਹੜੇ ਲਗਾਤਾਰ ਬਾਣੀ ਦਾ ਅਭਿਆਸ ਕਰ ਰਹੇ ਨੇ, ਸ਼ਬਦ ਕੀਰਤਨ ਦਾ ਅਭਿਆਸ ਕਰ ਰਹੇ ਨੇ। ਕੋਸ਼ਿਸ਼ ਕਰਾਂਗੇ ਇਹੋ ਜਿਹੇ ਹੋਰ ਵੀ ਸ਼ਖਸੀਅਤਾਂ ਤੁਹਾਡੇ ਰੂਬਰੂ ਕੀਤੀਆਂ ਜਾਣ। ਬੜੀ ਸੋਹਣੀ ਗੱਲ ਇਹਨਾਂ ਨੇ ਆਖੀ, ਜੇਕਰ ਸੱਚਮੁੱਚ ਸ਼ਬਦ ਨਾਲ ਜੁੜਨਾ ਚਾਹੁੰਦੇ ਆ, ਅਸੀਂ ਸ਼ਬਦ ਨੂੰ ਕੰਠ ਕਰਨਾ ਚਾਹੁੰਦੇ ਹਾਂ ਤੇ ਕੋਸ਼ਿਸ਼ ਕਰੀਏ ਉਹਨਾਂ ਸ਼ਬਦਾਂ ਦਾ ਨਿਤਨੇਮ ਕਰਨਾ ਸ਼ੁਰੂ ਕਰ ਦਈਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੇ ਥੋੜ੍ਹੇ ਸਮੇਂ ਤੁਸੀਂ ਆ ਕੇ ਬੜੀਆਂ ਵੱਡੀਆਂ ਗੁਰਮਤਿ ਦੀਆਂ, Gurbani ਕੀਰਤਨ ਦੀਆਂ, ਤੰਤੀ ਸਾਜ਼ਾਂ ਦੀਆਂ ਸਾਂਝਾਂ ਪਾਈਆਂ।
ਧੰਨਵਾਦ ਜੀ ਸਾਰੀ ਸੰਗਤ ਦਾ। ਹਾਂਜੀ,
ਗੁਰੂ ਪਾਤਸ਼ਾਹ ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਕੀਰਤਨ ਕਰਦੇ ਰਹੋ, ਕੀਰਤਨ ਦੀਆਂ ਛਹਿਬਰਾਂ ਲੱਗਦੀਆਂ ਰਹਿਣ, ਸੰਗਤ ਨੌਜਵਾਨ ਤੁਹਾਡੇ ਤੋਂ ਕੀਰਤਨ ਦਾ ਲਾਹਾ ਲੈਂਦੀ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।